Aam Aadmi Party ਤੋਂ ਵਿਮਨ ਲੀਡਰ ਸਿਮਰਨਪ੍ਰੀਤ ਕੌਰ ਜੀ, ਜੋ ਕਿ ਵਾਰਡ ਨੰਬਰ ਪਝੱਤਰ ਤੋਂ ਚੋਣ ਲੜਨ ਦੇ ਦਾਅਵੇਦਾਰ ਵੀ ਨੇ। ਸੋ ਸਿਆਸਤ ਦੇ ਵਿੱਚ ਤੁਹਾਡਾ ਰੁਝਾਨ ਕਿਵੇਂ ਹੋਇਆ?
ਇਹ ਸਾਡਾ ਰੁਝਾਨ ਸਿਆਸਤੀ ਨਹੀਂ ਹੈ, ਇਹ ਸਾਡਾ ਰੁਝਾਨ ਸੇਵਾ ਦਾ।
ਜੀ ਜੀ
ਅਸੀਂ ਆਪਣੇ ਵਾਰਡ ਵਿੱਚ, ਏਰੀਏ ਵਿੱਚ ਸੇਵਾ ਚਾਹੁੰਦੇ ਹਾਂ ਕਰਨੀ।
ਜੀ
ਪਿਛਲੇ ਕਈ ਸਾਲਾਂ ਤੋਂ ਮੇਰੇ ਹਸਬੈਂਡ ਗੁਰਪ੍ਰੀਤ ਸਿੰਘ ਰਾਜੂ ਅਤੇ ਮੇਰਾ ਛੋਟਾ ਵੀਰ ਸ਼ੇਰੀ ਇਸ ਵਾਰਡ ਦੀ ਬਹੁਤ ਸੇਵਾ ਕਰ ਰਹੇ ਹਨ।
ਜੀ ਜੀ
ਮੈਂ ਬੀਕੌਮ ਕੀਤੀ ਹੈ ਗੁਰੂ ਨਾਨਕ ਗਰਲਸ ਕਾਲਜ ਤੋਂ।
ਜੀ, ਗੁੱਡ।
ਮੈਂ ਹੋਰ ਵੀ ਲੇਡੀਜ਼ ਲਈ ਜਿਵੇਂ ਫ੍ਰੀ ਕੋਚਿੰਗ, ਫ੍ਰੀ ਸਕੂਲ ਮੈਂ ਸ਼ੁਰੂ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਵਾਰਡ ਦੇ ਬੱਚੇ ਨਹੀਂ ਪੜ੍ਹ ਸਕਦੇ ਕੁੜੀਆਂ, ਅਤੇ ਮੈਂ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੀ ਹਾਂ, ਕਿਉਂਕਿ ਇੱਕ ਔਰਤ ਦਾ ਪੜ੍ਹੇ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਜੀ। ਤੁਸੀਂ ਇਸ ਪਾਰਟੀ ਨੂੰ ਹੀ ਕਿਉਂ ਚੁਣਿਆ ਕਿ ਤੁਸੀਂ ਇਸ ਪਾਰਟੀ 'ਚ ਆ ਕੇ ਹੀ ਆਪਣਾ ਸਿਆਸੀ ਕਰੀਅਰ ਸ਼ੁਰੂ ਕਰਨਾ ਹੈ?
ਅਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਵਾਰਡ ਵਿੱਚ ਜਿਹੜਾ ਨਸ਼ੇ ਦਾ, ਉਹ ਇੱਕ ਲੇਡੀ ਨੂੰ ਸਟਰੋਂਗ ਹੋਣਾ ਘਰ 'ਚ ਬਹੁਤ ਜ਼ਰੂਰੀ ਹੈ।
ਜੀ ਜੀ।
ਜੇ ਇੱਕ ਲੇਡੀ ਸਟਰੋਂਗ ਹੋਏਗੀ ਨਾ, ਤਾਂ ਘਰ ਵਿੱਚ ਨਾ ਹੀ ਬੇਰੁਜ਼ਗਾਰੀ ਰਹੇਗੀ ਤਾਂ ਨਾ ਕੋਈ ਨਸ਼ੇ ਕਰੇਗਾ।
ਵਾਅਦਾ ਤੇ ਤੁਹਾਡੇ ਬੀਬੀਆਂ ਭੈਣਾਂ ਨਾਲ ਵੀ ਕੀਤਾ ਸੀ ਹਜ਼ਾਰ ਰੁਪਈਏ ਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਹਾਂਜੀ
ਪਝੱਤਰ ਵਾਰਡ ਬੀਬੀਆਂ ਲਈ ਰਿਜ਼ਰਵ ਹੋ ਗਿਆ, ਠੀਕ ਹੈ, ਇਸ ਵਾਰਡ ਤੋਂ ਤੁਸੀਂ ਕਾਉਂਸਲਰ ਬਣ ਜਾਂਦੇ ਹੋ, ਤੁਹਾਨੂੰ ਕੀ ਲੱਗਦਾ ਕਿ ਪ੍ਰਾਇਓਰਟੀ ਦੇ ਉੱਤੇ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਜਿਹੜੇ ਅਜੇ ਤੱਕ ਨਹੀਂ ਕੀਤੇ ਗਏ ਇਸ ਵਾਰਡ ਦੇ ਵਿੱਚ?
ਹਾਂਜੀ ਹਾਂਜੀ। ਟੁੱਟੀ ਗਲੀ ਦੇ ਉੱਤੇ ਹੀ ਗਲੀਆਂ ਬਣਾਈ ਜਾ ਰਹੇ ਨੇ, ਅਤੇ ਜਿਹਦੇ ਨਾਲ ਕੀ ਹੋ ਰਿਹਾ, ਗਲੀਆਂ ਉੱਚੀਆਂ ਹੋ ਰਹੀਆਂ ਨੇ ਅਤੇ ਘਰ ਨੀਵੇਂ ਹੋ ਰਹੇ ਹਨ, ਅਤੇ ਜਿਹਦੇ ਕਰਕੇ ਬਾਰਿਸ਼ਾਂ ਦਾ ਪਾਣੀ ਘਰਾਂ 'ਚ ਜਾ ਰਿਹਾ।
ਹੂੰ ਸਿਮਰਨਪ੍ਰੀਤ ਜੀ, ਬਹੁਤ ਸਾਰੇ ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ ਤੇ ਚਲੇ ਜਾਂਦੇ ਨੇ।
ਜੀ।
ਜਦੋਂ ਚੋਣ ਜਿੱਤਣ ਜਿੱਤਦੇ ਨੇ, ਚੋਣ ਜਿੱਤਣ ਤੋਂ ਬਾਅਦ ਉਹਨਾਂ ਦਾ ਰਵੱਈਆ ਜਿਹੜਾ ਹੁੰਦਾ ਨਾ, ਉਹ ਅਲੱਗ ਤਰੀਕੇ ਦਾ ਹੁੰਦਾ ਹੈ। ਲਓ ਜੀ, ਸਵਾਗਤ ਆ ਤੁਹਾਡਾ ਸਭਨਾਂ ਦਾ S M Z news 'ਚ। ਮੈਂ ਹਾਂ ਵਰਿੰਦਰ, ਹਾਜ਼ਰ ਹਾਂ ਇੱਕ ਨਵੇਂ ਮਹਿਮਾਨ ਦੇ ਨਾਲ। ਦੋਸਤੋ, ਜਿਵੇਂ ਕਿ ਸੂਬੇ 'ਚ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋਣ ਜਾ ਰਹੀਆਂ ਨੇ, ਉਵੇਂ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਲੜਨ ਦੇ ਜਿਹੜੇ ਦਾਅਵੇਦਾਰ ਨੇ, ਉਹਨਾਂ ਦੀਆਂ ਸਰਗਰਮੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ। ਸੋ ਅੱਜ ਸਾਡੇ ਨਾਲ ਇੱਕ ਖਾਸ ਮਹਿਮਾਨ ਮੌਜੂਦ ਨੇ, Aam Aadmi Party ਤੋਂ ਵਿਮਨ ਲੀਡਰ ਸਿਮਰਨਪ੍ਰੀਤ ਕੌਰ ਜੀ, ਜੋ ਕਿ ਵਾਰਡ ਨੰਬਰ ਪਝੱਤਰ ਤੋਂ ਚੋਣ ਲੜਨ ਦੇ ਦਾਅਵੇਦਾਰ ਵੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜੀ ਸਿਮਰਨ ਜੀ, ਸਭ ਤੋਂ ਪਹਿਲਾਂ ਸਾਡਾ ਬਹੁਤ-ਬਹੁਤ ਸਵਾਗਤ ਹੈ S M Z news 'ਚ।
Thank you, thank you ਤੁਹਾਡਾ।
ਜੀ ਸਿਮਰਨ ਜੀ, ਜਿਵੇਂ ਕਿ ਦੇਖਿਆ ਜਾਂਦਾ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਹਰ ਖੇਤਰ ਦੇ ਵਿੱਚ ਅੱਗੇ ਜਾ ਰਹੀਆਂ ਨੇ, ਕੋਈ ਪਾਇਲਟ ਬਣ ਰਿਹਾ, ਕੋਈ ਡਾਕਟਰ ਹੈ, ਹੈ ਨਾ, ਪੁਲਾੜ ਦੇ ਵਿੱਚ ਵੀ ਗਈਆਂ ਨੇ, ਹੈ ਨਾ।
ਹਾਂਜੀ,
ਤਾਂ ਸਿਆਸਤ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਹੁਣ ਤੁਹਾਡੀ ਜੇ ਗੱਲ ਕਰੀਏ, ਤੁਸੀਂ ਵੀਮਨ ਐਮਪਾਵਰਮੈਂਟ ਨੂੰ ਰਿਪਰੈਜ਼ੈਂਟ ਕਰਦੇ ਹੋ, ਸੋ ਸਿਆਸਤ ਦੇ ਵਿੱਚ ਤੁਹਾਡਾ ਰੁਝਾਨ ਕਿਵੇਂ ਹੋਇਆ?
ਸਿਆਸਤ ਵਿੱਚ ਇਹ ਸਾਡਾ ਰੁਝਾਨ ਸਿਆਸਤੀ ਨਹੀਂ ਹੈ, ਇਹ ਸਾਡਾ ਰੁਝਾਨ ਸੇਵਾ ਦਾ।
ਜੀ ਜੀ।
ਅਸੀਂ ਆਪਣੇ ਵਾਰਡ ਵਿੱਚ, ਏਰੀਏ ਵਿੱਚ ਸੇਵਾ ਚਾਹੁੰਦੇ ਹਾਂ ਕਰਨੀ।
ਜੀ
ਪਿਛਲੇ ਕਈ ਸਾਲਾਂ ਤੋਂ ਮੇਰੇ ਹਸਬੈਂਡ ਗੁਰਪ੍ਰੀਤ ਸਿੰਘ ਰਾਜੂ ਅਤੇ ਮੇਰਾ ਛੋਟਾ ਵੀਰ ਸ਼ੇਰੀ ਇਸ ਵਾਰਡ ਦੀ ਬਹੁਤ ਸੇਵਾ ਕਰ ਰਹੇ ਹਨ।
ਜੀ ਜੀ
ਸਾਡਾ ਦਫ਼ਤਰ ਵੀ ਹੈ, ਕਈ ਕੰਮ ਹੋ ਰਿਹਾ ਸਾਡੇ ਦਫ਼ਤਰ ਅਤੇ ਸਾਡੇ ਵਾਰਡ ਦੇ ਲੋਕ ਬਹੁਤ ਖੁਸ਼ ਹਨ ਇਸ ਸੇਵਾ ਤੋਂ। ਅਤੇ ਤੁਹਾਨੂੰ ਫਿਰ ਜਿੱਦਾਂ ਪਰਿਵਾਰ ਵਿੱਚ ਸਿਆਸਤ ਚੱਲ ਰਹੀ ਹੈ, ਸੇਵਾ ਦਾ ਰੁਤਬਾ, ਅਤੇ ਮੈਂ ਉਹ ਸੇਵਾ ਕਰਨੀ ਚਾਹੁੰਦੀ ਹਾਂ ਕਿ ਕਿ ਹੁਣ ਜਿੱਦਾਂ ਲੇਡੀਜ਼ ਵਾਰਡ ਹੈ ਅਤੇ ਮੈਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਮੇਰੇ ਹਸਬੈਂਡ ਜੀ ਕਹਿ ਰਹੇ ਨੇ, ਨਹੀਂ ਤੁਸੀਂ ਹੁਣ ਸੇਵਾ, ਤੁਹਾਡਾ ਮੌਕਾ ਹੈ, ਹੁਣ ਤੁਸੀਂ ਸੇਵਾ ਕਰੋ। ਅਤੇ ਮੈਂ ਵੀ ਚਾਹੁੰਦੀ ਹਾਂ ਕਿ ਮੈਂ ਆਪਣੇ ਵਾਰਡ ਦੀ ਸੇਵਾ ਕਰਾਂ।
ਜੀ ਜੀ। ਅੱਛਾ ਸਿਮਰਨਪ੍ਰੀਤ ਜੀ, ਅਕਸਰ ਅਸੀਂ ਸੁਣਦੇ ਹਾਂ, ਅਕਸਰ ਨਾ ਬਹੁਤ ਸਾਰੇ ਲੋਕ ਗੱਲਾਂ ਕਰਦੇ ਕਿ ਭਾਈ ਜਿਹੜੇ ਸਾਡੇ ਸਿਆਸੀ ਲੀਡਰ ਹੈ ਨਾ, ਇਹ ਪੜ੍ਹੇ ਲਿਖੇ ਨਹੀਂ, ਲੈ ਇਹ ਲੀਡਰ ਤੇ ਅਨਪੜ੍ਹ ਨੇ।
ਹਾਂਜੀ
ਹੁਣ ਜੇ ਤੁਹਾਡੀ, ਬੁਰਾ ਨਾ ਮੰਨਿਓ, ਜੇ ਤੁਹਾਡੀ ਅਸੀਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡੀ ਪੜ੍ਹਾਈ ਲਿਖਾਈ, ਉਹਦੇ ਬਾਰੇ ਅਸੀਂ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਤੁਸੀਂ ਪੂਰੇ ਵਾਰਡ ਨੂੰ ਰਿਪਰੈਜ਼ੈਂਟ ਕਰਨਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਮੈਂ ਬੀਕੌਮ ਕੀਤੀ ਹੈ ਗੁਰੂ ਨਾਨਕ ਗਰਲਸ ਕਾਲਜ ਤੋਂ।
ਜੀ, ਗੁੱਡ। ਜੀ।
ਪਲੱਸ ਟੂ ਤੱਕ ਮੈਂ B C M B C M ਤੋਂ ਪੜ੍ਹੀ ਹਾਂ। ਅਤੇ ਮੈਂ ਚਾਹੁੰਦੀ ਹਾਂ ਕਿ ਜੇ ਦੇਖੋ ਇੱਕ ਘਰ 'ਚ ਲੇਡੀ ਪੜ੍ਹੀ ਹੈ ਅਤੇ ਸਾਰਾ ਪਰਿਵਾਰ ਪੜ੍ਹ ਗਿਆ।
ਜੀ। ਜੀ।
ਇੱਕ ਲੇਡੀ ਦਾ ਪੜ੍ਹੇ ਹੋਣਾ ਬਹੁਤ ਜ਼ਰੂਰੀ ਹੈ। ਜੇ ਸਿਆਸਤ ਵਿੱਚ ਅਸੀਂ ਗੱਲ ਕਰੀਏ ਤਾਂ ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਿਆ ਲਿਖਿਆ ਹੀ ਬੰਦਾ ਸੇਵਾ ਕਰ ਸਕਦਾ ਹੈ ਅਤੇ ਗਰੀਬਾਂ ਦਾ ਹੱਕ ਨਹੀਂ ਮਾਰਦਾ।
ਜੀ।
ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਹਰ ਇੱਕ ਔਰਤ ਪੜ੍ਹੇ ਅਤੇ ਅੱਗੇ ਆਏ।
ਜੀ ਜੀ। ਸੋ ਕਬੀਲਦਾਰੀ ਵੀ ਜਿਹੜੀ ਹੈਗੀ ਹੈ, ਘਰ ਗ੍ਰਸਤੀ ਜਿਹੜੀ ਹੈ ਉਹ ਵੀ ਜ਼ਰੂਰੀ ਹੈ, ਹੈ ਨਾ।
ਬਿਲਕੁਲ ਜੀ।
ਹੁਣ ਤੁਸੀਂ ਜਿਸ ਢੰਗ ਨਾਲ ਤੁਹਾਡਾ ਪਰਿਵਾਰ ਹੈ, ਕਿਸ ਢੰਗ ਨਾਲ ਤੁਸੀਂ ਮੈਨੇਜ ਕਰੋਗੇ ਆਪਣੇ ਸਿਆਸੀ ਜਿਹੜਾ ਹੈਗਾ ਕਰੀਅਰ ਨੂੰ ਔਰ ਆਪਣੇ ਘਰ ਪਰਿਵਾਰ ਨੂੰ?
ਹਾਂਜੀ, ਦੇਖੋ ਤੁਹਾਨੂੰ ਜਿਵੇਂ ਮੈਂ ਦੱਸਿਆ ਹੈ, ਮੇਰੇ ਹਸਬੈਂਡ ਜੀ ਉਹ ਵੀ ਸਿਆਸਤ 'ਚ ਨੇ, ਸੇਵਾ ਕਰ ਰਹੇ ਆਪਣੇ ਵਾਰਡ ਦੀ।
ਜੀ
ਮੇਰੇ ਭਰਾ ਵੀ ਛੋਟੇ ਸ਼ੇਰੀ, ਉਹ ਵੀ ਸੇਵਾ ਕਰ ਰਹੇ ਹੈ, ਮੇਰਾ ਬੇਟਾ ਵੀ।
ਜੀ।
ਅਤੇ ਮੈਨੂੰ ਕੋਈ ਔਖਾ ਨਹੀਂ ਹੈ ਕਿਉਂਕਿ ਸਾਰੇ ਮੇਰੇ ਨਾਲ ਖੜ੍ਹੇ ਹੈ, ਕਿਉਂਕਿ ਸਾਡਾ ਮਕਸਦ ਹੀ ਸੇਵਾ ਕਰਨਾ ਆਪਣੇ ਵਾਰਡ ਦਾ।
ਜੀ।
ਜਿਹੜੀ ਮੁਸੀਬਤਾਂ ਸਾਡੇ ਵਾਰਡ ਵਿੱਚ ਆਈਆਂ ਨੇ, ਅਸੀਂ ਉਹ ਹੱਲ ਕਰਨਾ ਚਾਹੁੰਦੇ ਉਹਨਾਂ ਦਾ, ਅਤੇ ਅਸੀਂ ਸੇਵਾ ਲਈ ਖੜ੍ਹੇ ਹਾਂ।
ਜੀ
ਅਤੇ ਮੈਨੂੰ ਕੋਈ ਔਖਾ ਨਹੀਂ ਸਿਆਸਤ ਵਿੱਚ ਆਉਣ ਦਾ, ਅਤੇ ਮੈਂ ਤਹਿ ਦਿਲੋਂ ਸੇਵਾ ਕਰਾਂਗੀ ਸਾਰਿਆਂ ਦੀ।
ਜੀ। ਅੱਛਾ, ਪਾਰਟੀਆਂ ਤੇ ਹੋਰ ਵੀ ਬਹੁਤ ਸਾਰੀਆਂ ਨੇ, ਕੋਈ ਰਿਵਾਇਤੀ ਪਾਰਟੀਆਂ ਨੇ, ਹੁਣ Aam Aadmi Party ਹੈ, ਤੁਸੀਂ ਇਸ ਪਾਰਟੀ ਨੂੰ ਹੀ ਕਿਉਂ ਚੁਣਿਆ ਕਿ ਤੁਸੀਂ ਇਸ ਪਾਰਟੀ 'ਚ ਆ ਕੇ ਹੀ ਆਪਣਾ ਸਿਆਸੀ ਕਰੀਅਰ ਸ਼ੁਰੂ ਕਰਨਾ ਹੈ ਜਾਂ ਇਸ ਪਾਰਟੀ 'ਚ ਆ ਕੇ ਹੀ ਜੋ ਹੈ ਉਹ ਲੋਕਾਂ ਦੀ ਸੇਵਾ ਕਰਨੀ ਹੈ?
ਜੀ। ਹਾਂਜੀ, ਦੇਖੋ, ਪਾਰਟੀ ਸਾਨੂੰ ਵੀ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਅਸੀਂ ਆਪਣੇ ਪ੍ਰੋਫਿਟ ਲਈ ਨਹੀਂ ਕਰ ਰਹੇ, ਕਿਉਂਕਿ ਸਾਡਾ ਮਕਸਦ ਹੈ ਅਸੀਂ ਆਪਣੇ ਵਾਰਡ 'ਚ ਸੇਵਾ ਕਰੀਏ।
ਜੀ।
ਤੇ ਪਿਛਲੇ ਕਈ ਸਾਲਾਂ ਤੋਂ ਕਈ ਸਰਕਾਰਾਂ ਆਈਆਂ, ਕਿਸੇ ਨੇ ਕੋਈ ਨਹੀਂ ਕਿਸੇ ਦੀ ਹੈਲਪ ਕੀਤੀ, ਕੋਈ ਕੰਮ ਨਹੀਂ ਕੀਤਾ, ਕੋਈ ਵਾਅਦਾ ਆਪਣਾ ਪੂਰਾ ਨਹੀਂ ਕੀਤਾ।
ਜੀ, ਹੂੰ।
ਤੇ ਜਿਹੜੀ ਹੁਣ ਮਾਨ ਸਰਕਾਰ ਜੀ ਦੀ ਆਪ Aam Aadmi Party ਆਈ ਹੈ, ਇਹ ਹਰ ਇੱਕ ਵਾਅਦੇ ਜਿਹੜੇ ਉਹਨਾਂ ਨੇ ਕੀਤੇ ਉਹ ਪੂਰੇ ਕੀਤੇ ਹੈ।
ਹੂੰ। ਤੇ ਉਹ ਵਾਅਦਾ ਤੇ ਤੁਹਾਡੇ ਬੀਬੀਆਂ ਭੈਣਾਂ ਨਾਲ ਵੀ ਕੀਤਾ ਸੀ ਹਜ਼ਾਰ ਰੁਪਈਏ ਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਲ ਤੋਂ ਉੱਤੇ ਹੋ ਗਿਆ। ਹਾਂਜੀ, ਹਾਂਜੀ ਹਾਂਜੀ, ਹਜ਼ਾਰ ਰੁਪਈਆ ਵੀ ਆਏਗਾ। ਦੇਖੋ, ਜਿੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਬਿਜਲੀ ਦੇ ਬਿੱਲ ਮਾਫ ਕਰਨਗੇ, ਤੇ ਉੱਥੇ ਜੇ ਦੇਖਿਆ ਜਾਏ ਤਿੰਨ ਹਜ਼ਾਰ ਯੂਨਿਟ ਦੇ ਸੌ ਯੂਨਿਟ ਫ੍ਰੀ ਮਿਲਦੀ ਹੈ ਤੇ ਤਿੰਨ ਹਜ਼ਾਰ ਮਹੀਨਾ ਮਿਲ ਰਿਹਾ ਹੈ, ਸੌ ਰੁਪਿਆ ਇੱਕ ਦਿਨ ਦਾ ਮਿਲ ਰਿਹਾ ਹੈ।
ਜੀ, ਜੀ, ਜੀ,
ਤੇ ਉੱਥੇ ਦੇਖੋ ਜੇ ਇੰਨਾ ਕੰਮ ਉਹ ਕਰ ਰਹੇ ਤੇ ਹਜ਼ਾਰ ਰੁਪਿਆ ਵੀ ਪਾਣਗੇ।
ਜੀ।
ਮੈਨੂੰ ਪੂਰੀ ਉਮੀਦ ਹੈ ਕਿ ਜਿੱਥੇ ਉਹਨਾਂ ਨੇ ਟੋਲ ਪਲਾਜ਼ਾ, ਮਹੱਲਾ ਕਲੀਨਿਕ ਸ਼ੁਰੂ ਕੀਤੇ ਤੇ ਸਾਰੇ ਵਾਅਦੇ ਪੂਰੇ ਕੀਤੇ, ਇੱਕ ਵਾਅਦਾ ਉਹਨਾਂ ਦਾ ਰਹਿ ਗਿਆ ਤੇ ਇਹ ਵੀ ਉਹ ਪੂਰਾ ਕਰਨਗੇ।
ਜੀ। ਅੱਛਾ ਸਿਮਰਨਪ੍ਰੀਤ ਜੀ, ਜੇ ਮੰਨ ਲਓ ਤੁਸੀਂ ਵਾਰਡ ਨੰਬਰ ਪਝੱਤਰ, ਜਿਹੜਾ ਕਿ ਹੁਣ ਸਾਰੇ ਰੀਸ਼ਫਲ ਹੋਏ ਨੇ ਵਾਰਡ ਹੈ ਨਾ ਲੁਧਿਆਣੇ ਦੇ, ਤੇ ਪਹਿਲਾਂ ਇਹ ਵਾਰਡ ਬਵੰਜਾ ਸੀਗਾ ਤੇ ਹੁਣ ਪਝੱਤਰ ਵਾਰਡ ਬੀਬੀਆਂ ਲਈ ਰਿਜ਼ਰਵ ਹੋ ਗਿਆ।
ਹਾਂਜੀ ਜੀ ਹਾਂਜੀ ਹਾਂਜੀ।
ਠੀਕ ਹੈ, ਇਸ ਵਾਰਡ ਤੋਂ ਤੁਸੀਂ ਕਾਉਂਸਲਰ ਬਣ ਜਾਂਦੇ ਹੋ, ਤੁਹਾਨੂੰ ਕੀ ਲੱਗਦਾ ਕਿ ਪ੍ਰਾਇਓਰਟੀ ਦੇ ਉੱਤੇ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਜਿਹੜੇ ਅਜੇ ਤੱਕ ਨਹੀਂ ਕੀਤੇ ਗਏ ਇਸ ਵਾਰਡ ਦੇ ਵਿੱਚ?
ਜੀ ਦੇਖੋ, ਸਾਡੇ ਵਾਰਡ ਵਿੱਚ ਬਹੁਤ ਸਮੱਸਿਆ ਨੇ, ਬਹੁਤ ਜ਼ਿਆਦਾ, ਅਣਗਿਣਤ।
ਜੀ
ਸਭ ਤੋਂ ਪਹਿਲਾਂ ਤਾਂ ਸੀਵਰੇਜ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੇ ਏਰੀਏ ਵਿੱਚ, ਸਾਡੇ ਵਾਰਡ ਵਿੱਚ ਸੀਵਰੇਜ ਦੀ ਇੰਨੀ ਪ੍ਰੋਬਲਮ ਹੈ ਕਿ ਪਿਛਲੇ ਚਾਰ ਵਾਰੀ ਇੱਕ ਹੀ ਕੌਂਸਲਰ ਬੰਦਾ ਆ ਰਿਹਾ ਹੈ ਤੇ ਉਹਨੇ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ।
ਜੀ
ਲੇਡੀਜ਼ ਇੰਨੀਆਂ ਪਰੇਸ਼ਾਨ ਨੇ। ਗਲੀਆਂ ਜਿਹੜੀ ਪਾਈਪਾਂ ਸੀਵਰੇਜ ਵਿੱਚ ਅੱਠ ਇੰਚੀ ਦੀ ਪੈਂਦੀਆਂ ਨੇ, ਉਹਨਾਂ ਨੇ ਬਹੁਤ ਛੋਟੀਆਂ ਪਾਈਪਾਂ ਪਾਈਆਂ, ਜਿਹਦੇ ਨਾਲ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਗਲੀਆਂ ਵਿੱਚ। ਤੇ ਇੱਕ ਹੋਰ ਗਲੀਆਂ ਦੀ ਇਹ ਪ੍ਰੋਬਲਮ ਹੈ ਕਿ ਜਦੋਂ ਮੀਂਹ ਦਾ ਪਾਣੀ ਆਉਂਦਾ ਤੇ ਉਹ ਲੋਕਾਂ ਦੇ ਘਰਾਂ 'ਚ ਵੜਦਾ, ਉਹ ਕਿਸ ਤਰ੍ਹਾਂ ਜਾਂਦਾ? ਉਹਨਾਂ ਨੇ ਟੁੱਟੀ ਗਲੀ ਦੇ ਉੱਤੇ ਹੀ ਗਲੀਆਂ ਬਣਾਈ ਜਾ ਰਹੇ ਨੇ, ਤੇ ਜਿਹਦੇ ਨਾਲ ਕੀ ਹੋ ਰਿਹਾ, ਗਲੀਆਂ ਉੱਚੀਆਂ ਹੋ ਰਹੀਆਂ ਨੇ ਤੇ ਘਰ ਨੀਵੇਂ ਹੋ ਰਹੇ ਹਨ, ਤੇ ਜਿਹਦੇ ਕਰਕੇ ਬਾਰਿਸ਼ਾਂ ਦਾ ਪਾਣੀ ਘਰਾਂ 'ਚ ਜਾ ਰਿਹਾ ਤੇ ਪਰਿਵਾਰ ਵਾਲੇ ਬਹੁਤ ਪਰੇਸ਼ਾਨ ਨੇ।
ਹੂੰ
ਤੇ ਜਦੋਂ ਦੇਖੋ
ਜੀ, ਤੁਹਾਨੂੰ ਕੀ ਲੱਗਦਾ ਕਿ ਇਸ ਤੁਹਾਡੇ ਇਸ ਵਾਰਡ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਹੱਲ ਕਰਨੀਆਂ ਪੈਣੀਆਂ ਨੇ, ਚੈਲੰਜਸ ਜਿਹੜੇ ਨੇ, ਚੁਣੌਤੀਆਂ ਜਿਹੜੇ ਨੇ, ਉਹ ਕਿਹੜੀਆਂ ਨੇ?
ਹਾਂਜੀ, ਇੱਕ ਤਾਂ ਤੁਹਾਨੂੰ ਮੈਂ ਦੱਸਿਆ ਸੀਵਰੇਜ ਦੀ ਪ੍ਰੋਬਲਮ ਸਭ ਤੋਂ ਵੱਡੀ ਹੈ ਤੇ ਗਲੀਆਂ ਦੀ।
ਜੀ ਜੀ
ਇਸ ਤੋਂ ਬਾਅਦ ਸਾਡੇ ਏਰੀਏ ਵਿੱਚ ਨਸ਼ੇ, ਬੇਰੁਜ਼ਗਾਰੀ ਬਹੁਤ ਹੈ ਤੇ ਜਿਹੜੀ ਕਿ ਮੈਂ ਦੂਰ ਕਰਨਾ ਚਾਹੁੰਦੀ ਹਾਂ। ਮੈਂ ਹਰ ਇੱਕ ਲੇਡੀ ਨਾਲ ਖੜ੍ਹੀ ਹਾਂ, ਹਰ ਪਰਿਵਾਰ ਨਾਲ ਖੜ੍ਹੀ ਹਾਂ। ਜਿਹੜੀ ਉਹਨਾਂ ਨੂੰ ਸਮੱਸਿਆਵਾਂ ਆਉਣਗੀਆਂ ਤੇ ਮੈਂ ਉਹਨਾਂ ਨਾਲ ਖੜ੍ਹੀ ਹਾਂ ਪਹਿਲ ਦੇ ਆਧਾਰ 'ਤੇ।
ਜੀ। ਸੋ ਕਿਤੇ ਨਾ ਕਿਤੇ ਤੁਸੀਂ ਇਹ ਸਭ ਕੰਮਾਂ ਵਾਸਤੇ ਪ੍ਰੀ ਪਲਾਨਡ ਵੀ ਹੋਵੋਗੇ, ਹੈ ਨਾ? ਕੁਛ ਨਾ ਕੁਛ ਤੁਸੀਂ ਪਲਾਨ ਵੀ ਬਣਾਏ ਹੋਣਗੇ ਵੀ ਇਸ ਢੰਗ ਨਾਲ ਸਟੈਪ ਬਾਈ ਸਟੈਪ ਇਹ ਕੰਮ ਕਰਨਾ ਹੈ।
ਜੀ ਜੀ ਹਾਂਜੀ।
ਜੀ।
ਦੇਖੋ, ਮੈਂ ਤਾਂ ਮੈਂ ਇਹ ਨਹੀਂ ਸੋਚਦੀ ਕਿ ਇਲੈਕਸ਼ਨ ਕਦੋਂ ਹੈ ਜਾਂ ਮੈਨੂੰ ਵੋਟ ਮਿਲੇ। ਮੈਂ ਤਾਂ ਯੋਗਾ ਕਲਾਸਾਂ ਸ਼ੁਰੂ ਕਰਾਈਆਂ ਲੇਡੀਜ਼ ਲਈ, ਉੱਥੇ ਚਾਲੀ ਤੋਂ ਵੱਧ ਲੇਡੀਜ਼ ਆਉਂਦੀਆਂ ਨੇ ਤੇ ਉੱਥੇ ਹੀ ਅਸੀਂ ਤੀਜ ਦਾ, ਤੀਆਂ ਦਾ ਮੇਲਾ ਉਹ ਮਨਾਇਆ। ਤੇ ਮੈਂ ਹੋਰ ਵੀ ਲੇਡੀਜ਼ ਲਈ ਜਿਵੇਂ ਫ੍ਰੀ ਕੋਚਿੰਗ, ਫ੍ਰੀ ਸਕੂਲ ਮੈਂ ਸ਼ੁਰੂ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਵਾਰਡ ਦੇ ਬੱਚੇ ਨਹੀਂ ਪੜ੍ਹ ਸਕਦੇ ਕੁੜੀਆਂ, ਤੇ ਮੈਂ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੀ ਹਾਂ, ਕਿਉਂਕਿ ਇੱਕ ਔਰਤ ਦਾ ਪੜ੍ਹੇ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਜੀ ਜੀ। ਸੋ ਜਿਸ ਢੰਗ ਨਾਲ ਤੁਸੀਂ ਇਸ ਪੂਰੇ ਵਾਰਡ ਨੂੰ ਰਿਪਰੈਜ਼ੈਂਟ ਕਰੋਗੇ ਜੇ ਤੁਸੀਂ ਚੋਣ ਜਿੱਤ ਜਾਂਦੇ ਹੋ ਤੇ, ਹੈ ਨਾ?
ਹਾਂਜੀ
ਸੋ ਕਿਹੜੀਆਂ ਕਿਹੜੇ ਤੁਹਾਨੂੰ ਲੱਗਦਾ ਕਿ ਇੱਕ ਔਰਤ ਹੋਣ ਦੇ ਨਾਤੇ ਔਰਤਾਂ ਦੀਆਂ ਜਿਹੜੀਆਂ ਦਿੱਕਤਾਂ, ਸਮੱਸਿਆਵਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ, ਜਿੱਥੇ ਤੁਸੀਂ ਪੂਰੇ ਵਾਰਡ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ, ਮਤਲਬ ਚੋਣ ਜਿੱਤਣ ਤੋਂ ਬਾਅਦ ਉੱਥੇ ਤੁਸੀਂ ਵਿਮੈਨਸ ਨੂੰ ਵੀ ਤੁਸੀਂ ਰਿਪਰੈਜ਼ੈਂਟ ਕਰਨਾ, ਉਹਨਾਂ ਦੀਆਂ ਦਿੱਕਤਾਂ ਸਮੱਸਿਆਵਾਂ ਨੂੰ ਲੈ ਕੇ ਵੀ ਤੁਹਾਡੇ ਕੋਈ ਪਲਾਨਸ, ਤੁਹਾਡੇ ਕੋਈ ਇਹੋ ਜਿਹੇ ਵਿਚਾਰ ਜਿਹੜੇ ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ?
ਜੀ। ਹਾਂਜੀ, ਮੈਂ ਦੇਖੋ ਤੁਹਾਨੂੰ ਮੈਂ ਦੱਸਿਆ, ਮੈਂ ਹਰ ਇੱਕ ਲੇਡੀ ਨਾਲ ਖੜ੍ਹੀ ਹਾਂ ਤੇ ਸਾਡੇ ਵਾਰਡ ਵਿੱਚ ਬਹੁਤ ਸਮੱਸਿਆ ਨੇ।
ਜੀ ਜੀ
ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਵਾਰਡ ਵਿੱਚ ਜਿਹੜਾ ਨਸ਼ੇ ਦਾ, ਉਹ ਇੱਕ ਲੇਡੀ ਨੂੰ ਸਟਰੋਂਗ ਹੋਣਾ ਘਰ 'ਚ ਬਹੁਤ ਜ਼ਰੂਰੀ ਹੈ।
ਜੀ ਜੀ।
ਜੇ ਇੱਕ ਲੇਡੀ ਸਟਰੋਂਗ ਹੋਏਗੀ ਨਾ, ਤੇ ਘਰ ਵਿੱਚ ਨਾ ਹੀ ਬੇਰੁਜ਼ਗਾਰੀ ਰਹੇਗੀ ਤਾਂ ਨਾ ਕੋਈ ਨਸ਼ੇ ਕਰੇਗਾ। ਲੋਕੀ ਗਲੀਆਂ ਵਿੱਚ ਪੋਸਟਰ ਲਾਉਂਦੇ ਨੇ, ਮੇਰਾ ਵਾਰਡ ਮੇਰਾ ਪਰਿਵਾਰ, ਪਰ ਮੈਂ ਕੰਮ ਕਰਕੇ ਦਿਖਾਵਾਂਗੀ ਕਿ ਵਾਕਈ ਮੇਰਾ ਵਾਰਡ ਮੇਰਾ ਪਰਿਵਾਰ ਹੈ। ਮੈਂ ਉਹਨਾਂ ਦੀ ਸਮੱਸਿਆਵਾਂ ਨੂੰ ਦੂਰ ਕਰਕੇ ਆਪਣੇ ਪਰਿਵਾਰ ਸਮਝ ਕੇ ਉਹਨਾਂ ਦੇ ਹੱਲ ਉਹਨਾਂ ਦੇ ਹੱਲ ਸੁਣਾਂਗੀ ਤੇ ਉਹਨਾਂ ਦੀ ਸਮੱਸਿਆਵਾਂ ਨੂੰ ਦੂਰ ਕਰਾਂਗੀ ਤੇ ਦੱਸਾਂਗੀ ਕਿ ਵਾਕਈ ਮੇਰਾ ਵਾਰਡ ਮੇਰਾ ਪਰਿਵਾਰ ਹੀ ਹੈ।
ਸਿਮਰਨਪ੍ਰੀਤ ਜੀ, ਬਹੁਤ ਸਾਰੇ ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ ਤੇ ਚਲੇ ਜਾਂਦੇ ਨੇ।
ਜੀ।
ਜਦੋਂ ਚੋਣ ਜਿੱਤਣ ਜਿੱਤਦੇ ਨੇ, ਚੋਣ ਜਿੱਤਣ ਤੋਂ ਬਾਅਦ ਉਹਨਾਂ ਦਾ ਰਵੱਈਆ ਜਿਹੜਾ ਹੁੰਦਾ ਨਾ, ਉਹ ਅਲੱਗ ਤਰੀਕੇ ਦਾ ਹੁੰਦਾ।
ਹਾਂਜੀ,
ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਂ ਸਮਝਦੀ ਹਾਂ ਜਿਹੜੇ ਲੀਡਰ ਵਾਅਦਾ ਕਰਕੇ ਜਾਂਦੇ ਆ, ਬਾਅਦ 'ਚ ਨਹੀਂ ਕਰਦੇ, ਪਰ ਅਸੀਂ ਖਰੇ ਉਤਰਾਂਗੇ, ਮੈਨੂੰ ਉਮੀਦ ਹੈ, ਕਿਉਂਕਿ ਸਾਨੂੰ ਸਿਆਸਤ ਦਾ ਨਹੀਂ, ਸਾਨੂੰ ਸੇਵਾ ਦਾ ਸ਼ੌਂਕ ਹੈ।
ਜੀ
ਅਸੀਂ ਸੇਵਾ ਕਰਾਂਗੇ ਆਪਣੇ ਵਾਰਡ ਵਿੱਚ, ਜਿੱਦਾਂ ਅਸੀਂ ਹੁਣ ਆ ਉੱਦਾਂ ਹੀ ਬਾਹਰ ਬਾਅਦ 'ਚ ਵੀ ਮਿਲਾਂਗੇ ਤੁਹਾਨੂੰ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰੇ ਰਲ ਕੇ ਇਸ ਵਾਰਡ ਨੂੰ, ਆਪਣੇ ਵਾਰਡ ਨੂੰ ਮੈਂ ਅੱਗੇ ਹੋ ਕੇ ਇਸ ਪ੍ਰੋਬਲਮ ਨੂੰ ਖਤਮ ਕਰਾਂ।
ਜੀ ਜੀ।
ਸੋ ਸਿਮਰਨਪ੍ਰੀਤ ਜੀ, ਤੁਸੀਂ ਅ, ਖਾਸ ਤੌਰ ਤੇ ਸਟੂਡੀਓ 'ਚ ਆਏ ਤੇ ਬੜੀਆਂ ਚੰਗੀਆਂ ਗੱਲਾਂ ਦੱਸੀਆਂ ਕੀਤੀਆਂ, ਔਰ ਸਾਨੂੰ ਪੂਰੀ ਆਸ ਹੈ ਕਿ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ, ਦੇਖੋ ਬਾਕੀ ਤੇ ਪ੍ਰਮਾਤਮਾ ਦੇ ਹੱਥ 'ਚ ਹੈ ਨਾ ਹਰ ਚੀਜ਼, ਤੇ ਜੇ ਲੋਕਾਂ ਨੇ ਤੁਹਾਨੂੰ ਅ, ਜੋ ਹੈ ਚੁਣਿਆ, ਤੁਸੀਂ ਚੋਣ ਜਿੱਤੇ, ਤੇ ਜ਼ਰੂਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਨੇ ਵਿਚਾਰਾਂ ਤੇ ਸੋਚ ਤੇ ਆਸਾਂ ਤੇ ਖਰੇ ਉਤਰੋ।
ਹਾਂਜੀ।
ਧੰਨਵਾਦ ਜੀ, ਸ਼ੁਕਰੀਆ ਜੀ।
Thank.